ਉਹ ਉਸ ਦੀ ਗੱਲ ਕਰਦਾ, ਪਰ ਮੈਂ ਕਹਿੰਦਾ ਕਿ ਜਿਹੜੇ ਸਿੱਖ ਮਰਵਾਏ ਐ ਕੈਨੇਡਾ ਦੇ ਵਿੱਚ, ਫਿਰ ਇਹ ਪਾਕਿਸਤਾਨ ਦੇ ਵਿੱਚ, ਯੂਕੇ 'ਚ, ਤੇ ਪੰਨੂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਅਮਰੀਕਾ ਦੇ ਵਿੱਚ।
ਨਹੀਂ ਨਹੀਂ, ਉਹ ਤਾਂ ਬੀਜੇਪੀ ਦੀ ਸਰਕਾਰ ਹੋ ਗਈ ਨਾ, ਮੈਂ ਰਾਹੁਲ ਗਾਂਧੀ ਦੀ ਗੱਲ ਕਰ
ਨਹੀਂ, ਫਿਰ ਰਾਹੁਲ ਗਾਂਧੀ ਦੀ ਮਾਂ ਕਿਉਂ ਨਹੀਂ ਬੋਲੀ ਜਦੋਂ ਮੈਂ ਉਹਦੇ ਕੋਲੇ ਜਾ ਕੇ ਬੈਠਾ? ਮੈਂ ਕਿਹਾ ਅੱਜ ਗੱਲ ਕਰੀਏ।
ਮਾਨ ਸਾਹਿਬ, ਤੁਸੀਂ ਦੋ ਨਾਮ ਨੇ ਦੱਸਿਆ, ਸੋਨੀਆ ਗਾਂਧੀ ਤੇ ਹਰੀਸ਼ ਚੌਧਰੀ।
ਹਾਂਜੀ। ਹੈਂ?
ਤੀਸਰਾ ਨਾਮ ਦੱਸ ਦਿਓ ਜਿਨ੍ਹਾਂ ਨੇ ਤੁਹਾਨੂੰ ਇੰਨੀ ਗੱਲ ਕਹੀ ਸੀ ਕਿ ਨੈਸ਼ਨਲ ਪਾਲਿਸੀ ਹੈ।
ਉਹ ਨਹੀਂ ਮੈਂ ਦੱਸੋ, ਉਹ ਮੇਰੇ ਨਾਲ ਸੀਕ੍ਰੇਟ ਗੱਲ ਕੀਤੀ ਹੈ ਸੀਨੀਅਰ ਨੇ।
ਅੱਛਾ ਮਾਨ ਸਾਹਿਬ,
ਤਦੇ ਤਾਂ ਤਦੇ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹਾਂ।
ਮਾਨ ਸਾਹਿਬ, ਇੱਕ
ਤੁਹਾਨੂੰ ਜੇ ਮਜ਼ਾ ਆਊਗਾ ਤਾਂ ਮੈਨੂੰ ਦੱਸ ਦਿਓ।
ਜੇ ਤੁਸੀਂ ਇਤਰਾਜ਼ਯੋਗ ਹੋਇਆ ਤਾਂ ਤੁਸੀਂ ਵਿਰੋਧ ਕਰੋਗੇ ਨਹੀਂ?
ਮੈਂ ਤੇ ਤੁਹਾਨੂੰ ਸਵਾਲ ਕਰ ਰਿਹਾ ਜੀ।
ਮੈਂ ਤੁਹਾਨੂੰ ਫਿਰ ਫਿਰ ਮੈਨੂੰ ਰਿਪੋਰਟ ਦੇ ਦਿਓ, ਜੇ ਮਜ਼ਾ ਆਊਗਾ ਤਾਂ।
ਬੋਰਡ ਨੇ ਤਿੰਨ ਸੀਨ ਤੁਸੀਂ ਦੱਸੋ ਨਾ ਤੁਸੀਂ।
ਨਾ, ਮੈਂ ਦੱਸਤਾ ਆਪਣੀ ਗੱਲ ਕੀ।
ਜੇ ਇਤਰਾਜ਼ਯੋਗ ਹੁੰਦਾ ਉਹ 'ਚ ਕੁਛ, ਜੇ ਕਿਰਦਾਰ ਦਿਖਾਈ ਦੇ ਆ, ਤੇ ਤੁਸੀਂ ਵਿਰੋਧ ਕਰੋਗੇ?
ਹਾਂਜੀ।
ਬਿਲਕੁਲ ਬਿਲਕੁਲ।
ਜੇ ਕਿਰਦਾਰ ਉਹਦੇ ਉਹਦੇ ਵਿੱਚ ਇਤਰਾਜ਼ਯੋਗ ਦਿਖਾਏ ਜਾਣਗੇ।
ਨਹੀਂ, ਮੈਂ ਉਹਦੇ ਖਿਲਾਫ ਨਹੀਂ ਕੁਝ ਗੱਲ ਕਰਨੀ, ਮੈਂ ਕਹਿ ਚੁੱਕਿਆ ਤੇ ਮੇਰੇ ਕੋਲ ਸਬੂਤ ਹੈਗਾ ਕਿ ਇਹ ਉਹ ਕਿਹੋ ਜਿਹੀ ਬੀਬੀ ਜੀ ਹੈ। ਪਰ ਆਪਾਂ ਪ੍ਰਾਈਮ ਮਿਨਿਸਟਰ ਸਾਹਿਬ ਦੀ ਧਰਮ ਪਤਨੀ ਨੂੰ ਕਿਉਂ ਨਹੀਂ ਵਸਾਇਆ? ਇਹ ਜ਼ਬਰ ਨਹੀਂ ਹੈ? ਗੱਲ ਤਾਂ ਇੱਥੇ ਲਿਆਓ ਨਾ, ਉਹ ਤਾਂ ਗੱਲ ਖਤਮ ਹੋ ਗਈ, ਮੈਂ ਜਵਾਬ ਦੇ ਚੁੱਕਿਆ ਉਹਦਾ।
ਇਸ ਗੱਲ ਤੇ ਪ੍ਰੈਸ ਚੁੱਪ ਕਰ ਜਾਂਦੀ ਹੈ।
ਸ਼੍ਰੋਮਣੀ ਕਮੇਟੀ ਦੀ ਚੋਣਾਂ ਵਾਸਤੇ ਤੁਸੀਂ ਬੜੇ ਲੰਬੇ
ਪਿਛਲੇ ਦਿਨਾਂ ਦੇ ਵਿੱਚ ਬਾਦਲ ਸਰਕਾਰ ਦੇ ਜਿਹੜੇ ਕਾਰਨਾਮੇ ਆ, ਉਹਦੇ ਉੱਤੇ ਅਕਾਲ ਤਖਤ ਸਾਹਿਬ ਨੇ ਨੋਟਿਸ ਲਿੱਤਾ ਹੈ ਔਰ ਉਹਨਾਂ ਨੂੰ ਤਨਖਾਹੀਆ ਕਰਾਰ ਵੀ ਦਿੱਤਾ ਹੈਗਾ ਤੇ ਉਹਦੇ ਉੱਤੇ ਹਜੇ ਫਾਈਨਲ ਉਹਨਾਂ ਨੇ ਆਪਣਾ ਫੈਸਲਾ ਦੇਣਾ ਹੈਗਾ। ਜਿੱਥੇ ਪੰਜਾਬ ਸਰਕਾਰ ਨੇ ਮੌਜੂਦਾ ਨੇ ਉਦੋਂ ਬਰਗਾੜੀ ਦੇ ਮਸਲੇ 'ਚ ਹੋਰ ਕਾਰਨਾਮੇ ਜਿਹੜੇ ਹੋਏ, ਜਿਹਦੇ ਵਿੱਚ ਸਿੱਖਾਂ ਦੀ ਮੌਤ ਵੀ ਹੋਈ ਹੈ, ਉਹਦੀ ਗੱਲ ਉੱਭਰੀ ਹੈ, ਪਰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਪ ਘਪਲੇ ਕੀਤੇ ਹੋਏ ਹੈ, ਉਹ ਵੀ ਇਹਨਾਂ ਦੇ ਚਹੇਤਿਆਂ ਨੇ, ਉਹਦੀ ਗੱਲ ਇੰਨੇ ਵੱਡੇ ਪੱਧਰ ਤੇ ਨਹੀਂ ਆ ਰਹੀ ਹੈਗੀ। ਜਿੱਥੇ ਇੱਕ ਸਿਲਸਿਲਾ ਸਤਿੰਦਰਪਾਲ ਸਿੰਘ ਕੋਹਲੀ ਸੀਏ, ਜੋ ਕਿ ਸੁਖਬੀਰ ਬਾਦਲ ਦਾ ਨਿੱਜੀ ਸੀਏ ਵੀ ਰਿਹਾ ਔਰ ਕਰਤਾ ਔਰਬਿਟ ਬੱਸਾਂ ਦਾ, ਪੀਟੀਸੀ ਦਾ ਹੈ, ਉਸ ਨੂੰ ਅਪਾਇੰਟਮੈਂਟ ਦਿੱਤੀ ਗਈ ਸੀਗੀ ਇੰਟਰਨਲ ਆਡਿਟ ਕਰਨ ਦੀ ਐਸਜੀਪੀਸੀ ਦੇ ਖਾਤਿਆਂ ਦੀ, ਜਿਹਦੇ ਵਿੱਚ ਉਹਦੀਆਂ ਦੋ ਹਜ਼ਾਰ ਦਸ ਦੇ ਵਿੱਚ ਚਾਰ ਕੰਮ ਐਸਜੀਪੀਸੀ ਨੇ ਉਹਨੂੰ ਸੌਂਪੇ ਸੀਗੇ। ਪਹਿਲਾ ਇੰਟਰਨਲ ਆਡਿਟ ਪ੍ਰੀ ਤੇ concurrent audit on daily basis, ਰੋਜ਼ ਦੇ ਰੋਜ਼ ਸਾਰੇ ਖਾਤੇ ਦੇਖਣੇ, ਸਾਰੇ ਕੰਪਿਊਟਰਾਈਜੇਸ਼ਨ ਦਾ ਤੇ ਸਾਰੇ ਐਸਜੀਪੀਸੀ ਦੀ ਲੋਕੇਸ਼ਨਸ ਤੇ ਉਹਨੇ ਕੰਮ ਕਰਨਾ ਸੀਗਾ ਕੰਪਿਊਟਰਾਈਜ਼ ਸਾਰੇ ਖਾਤੇ ਕਰਨ ਦਾ।
ਅੰਦਰੂਨੀ ਜਿਹੜੇ ਕੰਟਰੋਲ ਸਿਸਟਮ ਹੈ ਕਿ ਚੈੱਕ ਤੇ ਬੈਲੈਂਸ ਹੋਣ, ਕੌਣ ਕਿਹੜੇ ਖਾਤੇ ਦੇਖ ਰਿਹਾ, ਉਹ ਇੱਕ ਕੰਸਲਟੈਂਸੀ ਫਰਮ ਨੇ ਦੱਸਿਆ ਸੀਗਾ, ਉਹ ਵੀ ਲਾਗੂ ਕਰਾਉਣਾ ਸੀਗਾ ਤੇ ਆਨਲਾਈਨ ਸਿਸਟਮ ਇਹ ਸਾਰਾ ਕਰ ਦੇਣਾ। ਪਰ ਜਿਹੜੀ ਈਸ਼ਰ ਸਿੰਘ ਜੀ ਦੀ ਰਿਪੋਰਟ ਹੈ, ਉਹਦੇ ਵਿੱਚ ਸਪਸ਼ਟ ਰੂਪਾਂ 'ਚ ਸਤਿੰਦਰਪਾਲ ਸਿੰਘ ਕੋਹਲੀ ਨੇ ਕੋਈ ਵੀ ਕੰਮ ਨਹੀਂ ਕੀਤਾ ਹੈਗਾ। ਦੋ ਜਾਂ ਤਿੰਨ ਦਿਨਾਂ ਲਈ ਉਹਨੇ ਉਰੇ ਹਾਜ਼ਰ ਹੋਣਾ ਸੀ ਅੰਮ੍ਰਿਤਸਰ 'ਚ ਐਜ਼ ਪਰ ਉਹਦੇ ਕੰਟਰੈਕਟ ਦੇ, ਉਹ ਕਮਿਸ਼ਨ ਰਿਪੋਰਟ 'ਚ ਹਾਜ਼ਰ ਕਦੀ ਨਹੀਂ ਹੋਇਆ। ਕਦੀ ਵੀ ਉਹਨੇ ਫਿਜ਼ੀਕਲ ਸਟਾਕ ਆਡਿਟ ਨਹੀਂ ਕੀਤਾ। ਫਿਜ਼ੀਕਲ ਸਟਾਕ ਆਡਿਟ ਦਾ ਮਤਲਬ ਪਾਵਨ ਗੁਰੂ ਸਾਹਿਬ ਦੇ ਜਿਹੜੇ ਸਰੂਪ ਹੈ ਜਿੱਥੇ ਛਪਦੇ ਹੈ, ਉਹਦਾ ਜਿਹੜਾ ਕਾਗਜ਼ ਆਉਂਦਾ ਸੀਗਾ, ਕਾਗਜ਼ ਛਪ ਕੇ ਅੰਗ ਬਣਦੇ ਸੀ, ਅੰਗ ਜੁੜ ਕੇ ਸਰੂਪ ਬਣਦੇ ਸੀਗੇ, ਉਹਦਾ ਜਿਹੜਾ ਸਟਾਕ ਹੈ, ਇਨਵੈਂਟਰੀ ਹੈ, ਉਹ ਵੀ ਇਹਨਾਂ ਨੇ ਰੱਖਣੀ ਸੀ। ਉਹ ਵੀ ਜਦ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਨਿਕਲੀ, ਇਹਨਾਂ ਨੇ ਕੰਮ ਨਹੀਂ ਕੀਤਾ ਹੈਗਾ। ਤੇ ਜਿਹੜੀਆਂ ਵੀ ਸਰੂਪ ਦੀ ਆਵਾਜਾਈ ਕਿੱਥੇ ਭੇਜੇ, ਕਿੱਥੇ ਕਿਹਨੂੰ ਦਿੱਤੇ, ਉਹਦਾ ਵੀ ਆਡਿਟ ਕਰਨਾ ਸੀਗਾ। ਤੇ ਉਹਨੇ ਦਸ ਸਾਲ 'ਚ ਕੋਈ ਕੰਪਿਊਟਰਾਈਜੇਸ਼ਨ ਦਾ ਕੰਮ ਨਹੀਂ ਕੀਤਾ, ਠੀਕ ਹੈ ਨਾ ਜੀ, ਇੰਟਰਨਲ ਕੰਟਰੋਲ ਦਾ ਉਹਨੇ ਕੰਮ ਨਹੀਂ ਕੀਤਾ। ਤੇ ਕਮਿਸ਼ਨ ਨੇ ਇਹ ਵੀ ਦੱਸਿਆ ਹੈਗਾ ਕਿ ਉਹ ਆਡਿਟ 'ਚੋਂ ਇਹਨੇ ਕੋਈ ਪੜਤਾਲ ਕੱਢ ਕੇ ਨਹੀਂ ਦਿੱਤੀ ਹੈਗੀ ਤੇ ਕਿਤੇ ਫਿਜ਼ੀਕਲ ਆਡਿਟ ਨਹੀਂ ਹੋਏ, ਕੋਈ ਪ੍ਰੀ ਆਡਿਟ ਨਹੀਂ ਹੋਇਆ। ਜਿਹੜੇ ਜਿਹੜੇ ਕੰਮ ਇਹਨੂੰ ਸੌਂਪੇ ਸੀ, ਉਹ ਇੱਕ ਵੀ ਨਹੀਂ ਇਹਨੇ ਕੀਤਾ। ਤੇ ਦਸ ਕਰੋੜ ਰੁਪਈਆ ਜਿਹੜਾ ਐਸਜੀਪੀਸੀ ਨੇ ਇਹਨੂੰ ਤਨਖਾਹ 'ਚ ਦਿੱਤਾ ਹੈ, ਜਦ ਕੰਮ ਹੀ ਕੋਈ ਨਹੀਂ ਕੀਤਾ, ਕਿਹਦੇ ਲਈ ਦਿੱਤਾ ਹੈਗਾ? ਇਹ ਇਕੱਲੀ ਅਸੀਂ ਨਹੀਂ ਆਵਾਜ਼ ਉਠਾ ਰਹੇ ਹੈਗੇ। ਜੇ ਤੁਸੀਂ ਆਪਦੇ ਜਿਹੜਾ ਤੁਹਾਨੂੰ ਦਿੱਤਾ ਹੈ ਉਹਦੇ ਉੱਤੇ ਇੱਕ ਮਤਾ ਤੁਸੀਂ ਦੇਖੋਗੇ ਜਿਹੜਾ ਇਹਨਾਂ ਦੀ ਅੰਤਰਿਮ ਕਮੇਟੀ ਨੇ ਪਾਇਆ ਹੈਗਾ। ਇਹ ਅੰਤਰਿਮ ਕਮੇਟੀ 'ਚ ਆਪ ਐਗਜ਼ੈਕਟਿਵ ਕਮੇਟੀ ਕਹਿੰਦੀ ਹੈ ਕਿ ਇਸ ਬੰਦੇ ਨੇ ਕੰਮ ਹੀ ਕੋਈ ਨਹੀਂ ਕੀਤਾ, ਇਹਦੇ ਤੋਂ ਪੈਸੇ ਵਾਪਸ ਲਿੱਤੇ ਜਾਣ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਇਸ ਮੁੱਦੇ ਦੇ ਉੱਤੇ ਇੱਕ ਸਾਲ ਲੌਂਗੋਵਾਲ ਸਾਹਿਬ ਦੇ ਘਰ ਦੇ ਸਾਹਮਣੇ ਧਰਨਾ ਲਾਇਆ ਕਿ ਸਾਨੂੰ ਦੱਸੋ ਕਰ ਕੀ ਰਹੇ ਹੋ। ਇੱਕ ਸਾਲ ਬੀਬੀ ਜਗੀਰ ਕੌਰ ਜਿਹੜੀ ਕਹਿੰਦੀ ਹੈ ਕਿ ਮੇਰੀ ਕੋਈ ਗਲਤੀ ਨਹੀਂ ਤੇ ਮੈਂ ਇਹਦੇ ਨਾਲ ਸੁਖਬੀਰ ਸਿੰਘ ਬਾਦਲ ਨਾਲ ਲੜਦੀ ਰਹੀ ਹਾਂ, ਬੀਬੀ ਨੇ ਸਪਸ਼ਟ ਬਿਆਨ ਦਿੱਤਾ ਹੈ ਕਿ ਅਸੀਂ ਇਹਦੇ ਉੱਤੇ ਕੇਸ ਪਾਵਾਂਗੇ। ਜਿਹੜੇ ਤੁਸੀਂ ਕਾਗਜ਼ ਦੇਖੋਗੇ, ਉਹਦੇ ਵਿੱਚ ਇੱਕ ਕੇਸ ਅਸੀਂ ਤਿਆਰ ਕੀਤਾ ਹੋਇਆ ਇੰਸਟੀਚਿਊਟ ਆਫ ਚਾਰਟਰਡ ਅਕਾਊਂਟੈਂਟਸ ਨੂੰ ਭੇਜਣਾ ਸੀਗਾ ਕਿ ਇਹ ਚਾਰਟਰਡ ਅਕਾਊਂਟੈਂਟ ਨੇ ਗੁਰੂ ਘਰ ਨੂੰ ਧੋਖਾ ਦੇ ਕੇ ਪੈਸੇ ਲਿੱਤੇ ਹੋਏ ਹੈ, ਕੰਮ ਕਾਰਵਾਈ ਇਹਨੇ ਕੀਤੀ ਨਹੀਂ ਹੈ, ਇਹਦਾ ਵਾਪਸ ਲਿੱਤਾ ਜਾਏ ਚਾਰਟਰਡ ਅਕਾਊਂਟੈਂਟ ਦਾ ਜਿਹੜਾ ਇਹਨੂੰ ਖਿਤਾਬ ਦਿੱਤਾ ਹੈਗਾ। ਬੀਬੀ ਜਗੀਰ ਕੌਰ ਤੇ ਕਹਿਣ ਤੇ ਅਸੀਂ ਪਿੱਛੇ ਹਟ ਗਏ ਕਿ ਜੇ ਐਸਜੀਪੀਸੀ ਸਿੱਧਾ ਕੇਸ ਪਾਉਂਦੀ ਹੈ ਤਾਂ ਫਿਰ ਜਿਹੜੀ ਸੰਸਥਾ ਨਾਲ ਹੋਇਆ ਉਹ ਇਹਦਾ ਕੋਗਨੀਜ਼ੈਂਸ ਲੈ ਕੇ ਕਰੂਗੀ। ਹੁਣ ਕਹਿੰਦੀ ਹੈ ਕਿ ਮੈਂ ਸੁਖਬੀਰ ਦੇ ਬਰਖਲਾਫ ਹੈ, ਪਰ ਉਹਦੇ ਨਿੱਜੀ ਸੀਏ ਦੇ ਉੱਤੇ ਕੇਸ ਨਹੀਂ ਪਾਣਾ, ਤਾਂ ਫਿਰ ਤੁਸੀਂ ਤਾਂ ਉਹਦੇ ਨਾਲ ਸੀਗੇ। ਜਿੱਥੇ ਇਹ ਸਾਰੀਆਂ ਕਮੀਆਂ, ਇਸ ਤੋਂ ਇਲਾਵਾ ਤਿੰਨ ਸੌ ਅਠਾਈ ਸਰੂਪ ਦੀ ਕੋਈ ਪੜਤਾਲ ਨਹੀਂ ਹੋਈ, ਕੋਈ ਕੇਸ ਨਹੀਂ ਪਾਇਆ ਪੁਲਿਸ 'ਚ ਕਿ ਸਾਨੂੰ ਲੱਭ ਕੇ ਦੇਣ। ਬਾਰ-ਬਾਰ ਅਸੀਂ ਸਿੱਖ ਜੁਡੀਸ਼ੀਅਲ ਕਮਿਸ਼ਨ 'ਚ ਜਾਈਦਾ, ਕੇਸ ਪਾਇਆ ਹੋਇਆ, ਉਹਦੇ ਵਿੱਚ ਅਸੀਂ ਬੇਨਤੀ ਕਰੀਦੀ ਹੈ ਕਿ ਇਹਨਾਂ ਦੇ ਮੈਲਫੀਸੀਅੰਸ ਤੇ ਨੈਗਲੀਜੈਂਸ ਦਾ ਤੁਸੀਂ ਵੇਰਵਾ ਲਓ, ਇਹਨਾਂ ਨੇ ਜਿਹੜੀਆਂ ਚੋਰੀਆਂ ਨੈਗਲੀਜੈਂਸ ਕੀਤੀਆਂ ਉਹਦਾ ਵੇਰਵਾ ਲਓ। ਇਹ ਤਾਂ ਪੁਲਿਸ ਕੇਸ ਬਣਦਾ ਹੈਗਾ ਤੇ ਐਸਜੀਪੀਸੀ ਪੁਲਿਸ ਦਾ ਕੇਸ ਕਿਉਂ ਨਹੀਂ ਪਾਉਂਦੀ ਕਿ ਸਾਡੇ ਉਰੇ ਚੋਰੀਆਂ ਹੋਈਆਂ, ਉਹ ਵੀ ਗੁਰੂ ਸਾਹਿਬ ਦੀਆਂ ਚੋਰੀਆਂ ਹੋਈਆਂ, ਫਿਰ ਉਹਦਾ ਕੇਸ ਪੁਲਿਸ ਦਾ ਕਿਉਂ ਨਹੀਂ ਬਣਦਾ ਹੈਗਾ? ਇਹ ਤਾਂ ਧਾਰਮਿਕ ਕੇਸ ਵੀ ਬਣਦੇ ਆ ਦੋ ਸੌ ਪਚਾਨਵੇਂ ਦੇ, ਉਹ ਮੁਲਾਜ਼ਮਾਂ ਦੇ ਉੱਤੇ ਕਿਉਂ ਨਹੀਂ ਲਾਈਦਾ? ਜੇ ਅਸੀਂ ਜਿਹੜੇ ਮੁਲਾਜ਼ਮਾਂ ਨੂੰ ਜੁਝਾਰ ਸਿੰਘ ਤੇ ਹੋਰ ਸਾਰਿਆਂ ਨੂੰ ਕਹਿੰਦੇ ਆ ਕਿ ਇਹਨਾਂ ਨੇ ਸਾਰੀ ਗਲਤੀ ਇਹਨਾਂ ਦੀ ਹੈ, ਉਹਨਾਂ ਨੂੰ ਜਦ ਅਸੀਂ ਪੁੱਛਿਆ, ਉਹ ਕਹਿੰਦੇ ਤੁਸੀਂ ਸਿਆਣੇ ਹੋ, ਅਸੀਂ ਤਾਂ ਉੱਥੇ ਛੋਟੇ ਮੁਲਾਜ਼ਮ ਸੀ, ਸਾਡੀ ਚੈਕਿੰਗ, ਸਾਡਾ ਸਾਰਾ ਕੰਟਰੋਲ ਹੱਥ ਇਹਨਾਂ ਦੇ ਸੀ। ਜੇ ਸਕੱਤਰ ਸਾਨੂੰ ਚਿੱਠੀ ਭੇਜਦੇ ਸੀ ਕਿ ਇਹਨੂੰ ਦੇ ਦਿਓ ਤੇ ਚੜਾਓ ਨਾ, ਤਾਂ ਅਸੀਂ ਦਿੰਦੇ ਹੁੰਦੇ ਸੀਗੇ। ਮਤਲਬ ਹੇਠਾਂ ਤੋਂ ਲੈ ਕੇ ਉੱਤੇ ਤਾਈਂ ਜੇ ਇਨਵੋਲਵਮੈਂਟ ਨਾ ਹੋਏ, ਇਹ ਪੰਜ ਸਾਲ ਕਿਵੇਂ ਲੁਕੀ ਛਿਪੀ ਚੀਜ਼ ਰਹਿ ਸਕਦੀ ਹੈ? ਸੋ ਇਹ ਬਹੁਤ ਡੀਪਲੀ ਇਨਵੋਲਵਮੈਂਟ ਸਾਰੇ ਐਸਜੀਪੀਸੀ ਦੀ ਹੈ, ਮੈਂਬਰਾਂ ਦੀ ਹੈ। ਔਰ ਜਿਹੜਾ ਅਕਾਲ ਤਖਤ ਸਾਹਿਬ ਹੁਣ ਤਨਖਾਹੀਆ ਦੋਸ਼ ਦੇ ਕੇ ਇਹ ਕੰਮ ਕਰ ਰਹੇ ਹੈ, ਉਹਦੇ ਵਿੱਚ ਜਿਹੜੇ ਅੰਦਰਲੇ ਇਹਨਾਂ ਦੇ ਘਪਲੇ ਹੋਏ ਹੈ ਉਸ ਦੀ ਵੀ ਨਿਗਾਹ ਪੈਣੀ ਚਾਹੀਦੀ ਹੈ। ਇਹਦੀ ਜੜ ਕੀ ਹੈ? ਹਰੇਕ ਨੂੰ ਪਤਾ ਹੈ ਕਿ ਜਮਹੂਰੀਅਤ ਇੱਕ ਸਿਸਟਮ, ਚਾਹੇ ਚੰਗਾ ਸੋਚ ਲਓ ਚਾਹੇ ਮਾੜਾ ਸੋਚ ਲਓ, ਜਦ ਜਵਾਬਦੇਹ ਐਡਮਿਨਿਸਟ੍ਰੇਸ਼ਨ, election ਆਂ ਰਾਹੀਂ ਪੋਲੀਟੀਸ਼ਨ, ਚੁਣੇ ਹੋਏ ਨੁਮਾਇੰਦੇ ਸੰਗਤ ਨੂੰ ਹੁੰਦੇ ਹੈ, ਤਾਂ ਉਹਨਾਂ ਨੂੰ ਡਰ ਹੁੰਦਾ, ਭੈ ਹੁੰਦਾ ਕਿ ਸੰਗਤ ਸਾਨੂੰ ਪੁੱਛੂਗੀ। ਪਰ ਐਸਜੀਪੀਸੀ 'ਚ ਕੋਈ ਡਰ ਹੀ ਨਹੀਂ ਹੈ। ਕਿਉਂ? ਆਪਾਂ ਹੁਣ ਅਠਾਰਵਾਂ ਚੋਣ ਐਮਪੀ ਦਾ ਲੜਿਆ, ਮੈਂ ਖੁਦ ਲੜਿਆ।
ਉੱਨੀ ਸੌ ਬਵੰਜਾ 'ਚ ਪਹਿਲਾਂ ਉਰੇ ਚੋਣ ਹੋਇਆ, ਅਠਾਰਾਂ ਵਾਰੀ ਪਾਰਲੀਮੈਂਟ ਆਪਣਾ ਚੋਣ ਕਰਾ ਚੁੱਕੀ ਹੈ। ਲੋਕਾਂ ਦੇ ਸਾਹਮਣੇ ਪੇਸ਼ ਹੋ ਕੇ ਫਤਵੇ ਉਹਨਾਂ ਨੂੰ ਮੰਨਣੇ ਪਏ ਹੈ। ਪਰ ਸਾਡੀ ਜਿਹੜੀ ਸੰਸਥਾ ਉੱਨੀ ਸੌ ਪੱਚੀ 'ਚ ਬਣੀ ਸੀ, ਜਿਸ ਨੂੰ ਗਾਂਧੀ ਜੀ ਨੇ ਵੀ ਕਿਹਾ ਸੀ ਕਿ ਆਜ਼ਾਦੀ ਦੀ ਪਹਿਲੀ ਲੜਾਈ ਜਿੱਤੀ ਹੈ ਜਦ ਸਿੱਖ ਗੁਰਦੁਆਰਾ ਐਕਟ ਆਪਾਂ ਬਣਾਇਆ, ਉਹਦੇ ਸੰਤਾਲੀ ਤੋਂ ਬਾਅਦ ਸਿਰਫ ਅੱਠ ਵਾਰੀ ਚੋਣ ਹੋਏ ਹੈ। ਜੇ ਚੋਣ ਨਹੀਂ ਹੋਣੇ ਤਾਂ ਫਿਰ ਮਤਲਬ ਜਵਾਬਦੇਹ ਹੈ ਹੀ ਨਹੀਂ, ਇਹ ਤਾਂ ਲਿਫਾਫਿਆਂ ਚੋਂ ਨਿਕਲਦੇ ਆ। ਸੈਂਟਰ ਨੇ ਜਿਹੜੀ ਸਾਡੀ ਜਮਹੂਰੀਅਤ ਖਤਮ ਕਰਤੀ ਹੈ, ਚੋਣ ਖਤਮ ਕਰਤੇ ਹੈ, ਉਹ ਸਿੱਖਾਂ ਦੇ ਨਾਲ ਸਭ ਤੋਂ ਵੱਡਾ ਘਪਲਾ ਕੀਤਾ ਹੈਗਾ। ਦੋ ਹਜ਼ਾਰ ਗਿਆਰਾਂ 'ਚ ਚੋਣ ਹੋਇਆ ਸੀ, ਸੋਲਾਂ 'ਚ, ਇੱਕੀ 'ਚ ਤੇ ਹੁਣ ਛੱਬੀ 'ਚ ਹੋਣਾ ਸੀ, ਪਰ ਤੇਰਾਂ ਸਾਲ ਕੋਈ ਚੋਣ ਹੀ ਨਹੀਂ ਹੋਇਆ। World's biggest democracy, supreme court ਦੀਆਂ ਜੱਜਮੈਂਟਸ ਪੜ੍ਹ ਲਓ, ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਜਿਹੜੀ ਜਮਹੂਰੀਅਤ ਹੈ ਉਹ ਦੇਸ਼ ਦੀ ਨੀਂਹ ਪੱਥਰ ਹੈ ਤੇ ਜਮਹੂਰੀਅਤ ਦਾ ਨੀਂਹ ਪੱਥਰ ਚੋਣ ਹੈਗੇ। ਮਤਲਬ ਨੀਹਾਂ ਦੀਆਂ ਨੀਹਾਂ ਸਿੱਖ ਕੌਮ ਦੀਆਂ ਇਸ ਦੇਸ਼ ਨੇ ਖਤਮ ਕਰਤੀਆਂ, ਇਕੱਲੇ ਸੈਂਟਰ ਦੀ ਸਰਕਾਰ ਨੇ ਨਹੀਂ, ਜਿਹੜੇ ਪੰਜਾਬ ਸਰਕਾਰ ਦਾ। ਤੁਸੀਂ ਇੱਕ ਹੋਰ ਮਤਾ ਦੇਖੋਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਹੜਾ ਸਕੱਤਰ ਸਾਹਿਬ ਨੇ ਪੰਜਾਬ ਸਟੇਟ election ਕਮਿਸ਼ਨ ਨੂੰ ਭੇਜਿਆ, ਦੋ ਹਜ਼ਾਰ ਛੇ 'ਚ ਹੋਏ ਆ। ਦੋ ਹਜ਼ਾਰ ਛੇ ਤੋਂ ਬਾਅਦ ਚੋਣ ਹੀ ਨਹੀਂ ਹੋਇਆ। ਮੈਂਬਰ ਰੱਬ ਨੂੰ ਪਿਆਰੇ ਹੋ ਗਏ, ਨੌਜਵਾਨ ਪੀੜ੍ਹੀਆਂ ਲੰਘ ਗਈਆਂ ਹੈਗੀਆਂ, ਗੁਰੂ ਘਰ ਦੀ ਸੰਭਾਲ ਕਰਨਾ ਕਿਸੇ ਨੂੰ ਸਿਖਾਇਆ ਹੀ ਨਹੀਂ ਹੈ। ਕਹਿੰਦੇ ਆ ਕਿ ਸਾਡਾ ਧਰਮ ਤਬਦੀਲ ਹੋ ਰਿਹਾ ਹੈ। ਜੇ ਧਰਮ ਤਬਦੀਲ ਹੋ ਰਿਹਾ ਹੈ, ਭਾਰਤ ਹੀ ਤਾਂ ਜ਼ਿੰਮੇਵਾਰ ਹੈ। ਜਦ ਚੋਣ ਨਹੀਂ ਹੋਣੇ, ਸੰਗਤ ਗੁਰੂ ਘਰ ਨਾਲ ਨਹੀਂ ਜੁੜਦੀ, ਸਾਡੀ ਆਪਸ 'ਚ ਤਾਲਮੇਲ ਨਹੀਂ ਹੁੰਦਾ, ਆਹ ਜਿਹੜੀਆਂ ਕੁੜੱਤਣਾਂ ਹੋ ਰਹੀਆਂ ਤਾਂ ਹੀ ਤਾਂ ਨਿਕਲ ਰਹੀਆਂ। ਭਗਵੰਤ ਮਾਨ ਜੀ ਕਹਿੰਦੇ ਆ ਕਿ ਮੈਂ ਪੰਜਾਬ ਸਰਕਾਰ 'ਚ ਤਬਦੀਲੀ ਲਿਆ ਰਿਹਾ, ਸਭ ਤੋਂ ਸਾਫ਼ ਸੁਥਰੀ ਸਰਕਾਰ ਲਿਆ ਰਿਹਾ। ਦੋ ਤਿੰਨ ਵਾਰੀ ਤਾਂ ਇਹਨਾਂ ਨੂੰ ਚੁਣਿਆ ਨਹੀਂ ਗਿਆ, ਇਹ ਲੱਗੇ ਰਹੇ। ਤੇ ਜੇ ਅੱਜ ਇਹਨਾਂ ਨੂੰ ਸਰਕਾਰ ਹੱਥ ਆਈ ਹੈ ਤੇ ਸਫਾਈ ਆਪਣੀ ਕਰ ਰਹੇ ਹੈ, ਤਾਂ ਫਿਰ ਇਹ ਚੋਣ ਰਾਹੀਂ ਹੋਇਆ। ਸਾਡੀ ਤਾਂ ਜਮਹੂਰੀਅਤ ਹੀ ਖਤਮ ਕਰਤੀ ਹੈ ਇਹਨਾਂ ਨੇ। ਸੋ ਇਹ ਜਿਹੜੇ ਘਪਲੇ ਹੈਗੇ ਆ, ਇਹਦੇ ਵਿੱਚ ਸੁਖਬੀਰ ਬਾਦਲ ਤੇ ਉਹਦੇ ਪਰਿਵਾਰ ਨੇ ਨਿੱਜੀ ਤੌਰ ਤੇ ਆਪਣੇ ਮੁਲਾਜ਼ਮਾਂ ਦੀਆਂ ਤਨਖਾਹਾਂ ਗੁਰੂ ਘਰ ਦੀ ਗੋਲਕ ਚੋਂ ਦਿੱਤੀਆਂ, ਉਹਨਾਂ ਨੇ ਆਪਣੇ ਕੰਮ ਘਰ ਦੇ ਕਰਾਏ ਹੈਗੇ ਆ, ਔਰ ਜਿਹੜਾ ਕੰਮ ਜਿਹੜਾ ਕੰਟਰੈਕਟ ਸੀਗਾ ਉਹ ਇਹਨਾਂ ਨੇ ਨਿਭਾਇਆ ਨਹੀਂ ਹੈਗਾ। ਇਹਦੇ ਉੱਤੇ ਬੀਬੀ ਜਗੀਰ ਕੌਰ ਨੇ ਕਿਹਾ ਸੀ ਕੇਸ ਲਾਊਂ, ਲੌਂਗੋਵਾਲ ਸਾਹਿਬ ਨੇ ਕਿਹਾ, ਧਾਮੀ ਸਾਹਿਬ ਦੇ ਸਾਹਮਣੇ ਮਤਾ ਪਿਆ ਹੈਗਾ, ਇਹਦੇ ਉੱਤੇ ਕੋਈ ਐਕਸ਼ਨ ਨਹੀਂ ਹੋ ਰਿਹਾ ਹੈਗਾ, ਜਿਸ ਕਰਕੇ ਅਸੀਂ ਅੱਜ ਆਪ ਜੀ ਦੇ ਸਾਹਮਣੇ ਇਹਨੂੰ ਲੈ ਕੇ ਆ ਰਹੇ ਹਾਂ। ਅੰਤਰਿਮ ਕਮੇਟੀ ਦਾ ਮਤਾ ਤੁਹਾਨੂੰ ਦੇ ਰਹੇ ਹਾਂ, ਜਿਹਦੇ ਵਿੱਚ ਇਸ ਤੋਂ ਪੈਸੇ ਮੰਗੇ ਹੈ, ਜੋ ਇਹਦੇ ਬਰਖਲਾਫ ਅਸੀਂ ਕੇਸ ਸਮਝਦੇ ਹਾਂ, ਉਹਦੀ ਇੱਕ ਕਾਪੀ ਤੁਹਾਨੂੰ ਦਿੱਤੀ ਹੋਈ ਹੈਗੀ ਹੈ। ਔਰ ਇਸ ਤੋਂ ਇਲਾਵਾ ਜਿਹੜੇ ਚੋਣ ਦੋ ਹਜ਼ਾਰ ਛੇ ਤੋਂ ਨਹੀਂ ਹੋਏ, ਉਹ ਐਸ ਜੀ ਪੀ ਸੀ ਵੀ ਪੰਜਾਬ ਸਰਕਾਰ ਨੂੰ ਕਹਿ ਰਹੀ ਹੈ, ਔਰ ਜਿਹੜਾ ਆਪਣਾ ਭਗਵੰਤ ਮਾਨ ਹੈ, ਉਹ ਇਹ ਚੋਣ ਕਰਾ ਨਹੀਂ ਰਿਹਾ ਹੈਗਾ। ਸੋ ਸਿੱਖਾਂ ਦਾ ਇਹ ਸਰਮੌਰ ਸੰਸਥਾ ਨੂੰ ਬਿਲਕੁਲ ਖਤਮ ਕੀਤਾ ਜਾ ਰਿਹਾ ਹੈ। ਇਹਦੇ ਉੱਤੇ ਫਿਰ ਸਰ ਸਿਮਰਨਜੀਤ ਸਿੰਘ ਮਾਨ ਅੱਗੇ ਗੱਲ ਕਰਨਗੇ।